ਇਜ਼ਰਾਈਲ ਦਾ ਪਰਮੇਸ਼ਵਰ ਮੁਬਾਰਕ ਹੋਵੇ। ਤਾਂ ਪਰਮੇਸ਼ਵਰ ਦੇ ਅੱਗੇ ਆਰਾਧਨਾ ਕੀਤੀ, ਖੁਦਾਵੰਦ ਦੇ ਅੱਗੇ। ਅਸੀਂ ਝੁਕੇ ਉਸੇ ਟਾਈਮ ਨਾਲੇ। ਹਾਲਾਂਕਿ ਮੈਂ ਤੁਹਾਡੇ ਕੋਲੇ ਕਦੇ ਲਕੋ ਨਹੀਂ ਕਰਦਾ, ਮੈਂ ਖੁਦਾ ਦਾ ਦਾਸ ਹਾਂ, ਮੈਂ ਪਰਮੇਸ਼ਵਰ ਦੇ ਨਾਲ ਵਫਾਦਾਰ ਰਹਿਣਾ ਗਿੱਝਿਆ। ਮੈਂ ਕਦੇ ਪਰਮੇਸ਼ਵਰ ਨੇ ਇਹਨਾਂ ਚੀਜ਼ਾਂ ਤੋਂ ਮੈਨੂੰ ਦੂਰ ਕੀਤਾ ਕਿ ਤੂੰ ਲੋਕਾਂ ਨਾਲ ਵਫਾਦਾਰ ਰਹਿ। ਆਪਾਂ ਸਾਰਿਆਂ ਨੇ, ਆਪਾਂ ਸਾਰੇ ਇੱਕੋ ਪਰਿਵਾਰ ਆ, ਇੱਕੋ ਹੀ ਆਪਣਾ ਪਿਓ ਆ, ਉਹੀ ਮਾਂ, ਉਹੀ ਭੈਣ, ਉਹੀ ਭਰਾ, ਇੱਕੋ ਪਰਿਵਾਰ ਦੇ ਮੈਂਬਰ ਆਪਾਂ ਸਾਰੇ। ਆਪਾਂ ਇੱਕ ਨਾਲ ਹੀ ਵਫਾਦਾਰ ਰਹਿਣਾ। ਅਗਰ ਤੁਸੀਂ ਆਪਣੇ ਘਰ ਦੇ ਜੀਆਂ ਨਾਲ ਵਫਾਦਾਰ ਰਹੋਗੇ, ਉਹਨਾਂ ਨੂੰ ਮਨਾਓਗੇ, ਇਹ ਕਰੋਗੇ, ਉਹ ਕਰੋਗੇ, ਤਾਂ ਮਨਾਉਂਦੇ ਰਹਿ ਜਾਓਗੇ। ਖੁਦਾ ਤੇ ਭਰੋਸਾ ਕਰੋ, ਤੁਹਾਡੇ ਘਰ ਦੇ ਜੀ ਤੁਹਾਡੇ ਨਾਲ ਹੋਣਗੇ। ਵਚਨ ਕੀ ਕਹਿੰਦਾ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਇੱਕ ਵਾਰੀ ਜ਼ੋਰ ਨਾਲ ਬੋਲੋ, ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ।
ਤੇਰਾ ਘਰਾਣਾ ਬਚਾਇਆ ਜਾਊਗਾ।
ਤਾਂ ਆਪਣੇ ਆਪ ਨੂੰ ਤੁਸੀਂ ਵੇਖਣਾ ਔਰ ਇਸ ਚੰਗੀ ਤਰ੍ਹਾਂ ਨਜ਼ਰ ਮਾਰਨੀ ਕਿ ਮੈਂ ਬਚਿਆ ਵਾਂ, ਕਿਤੇ ਇਹ ਤਾਂ ਨਹੀਂ ਹੈ ਕਿ ਮੈਂ ਡੋਲਦਾ, ਕਿਤੇ ਇਹ ਤਾਂ ਨਹੀਂ ਮੈਨੂੰ ਹੀਲਿੰਗਾਂ ਦੀ ਭੁੱਖ ਆ। ਉਹਨਾਂ ਨੂੰ ਕੋਈ ਭੁੱਖ ਨਹੀਂ ਸੀ। ਹਸਬੈਂਡ ਵਾਈਫ ਨੌਕਰੀ ਤੇ ਹੋਣ ਦੇ ਬਾਵਜੂਦ ਉਹਨਾਂ ਨੂੰ ਕੋਈ ਭੁੱਖ ਨਹੀਂ ਸੀ, ਕੋਈ ਪੈਸੇ ਦੀ ਕਮੀ ਨਹੀਂ। ਇੰਨੀ ਜ਼ਿਆਦਾ ਵਧੀਆ ਉਹਨਾਂ ਨੇ ਆਓ ਭਗਤ ਸੇਵਾ ਕੀਤੀ, ਮੈਂ ਬਿਆਨ ਨਹੀਂ ਕਰ ਸਕਦਾ। ਇੰਨੀ ਵਧੀਆ ਸੇਵਾ ਕੀਤੀ, ਕਿਉਂਕਿ ਜਿਹੜਾ ਪਰਮੇਸ਼ਵਰ ਦਾ ਦਾਸ ਆ, ਜਿਹੜਾ ਖੁਦਾਵੰਦ ਦੇ ਨਾਲ ਚੱਲਣ ਵਾਲਾ ਵਾ, ਉਹ ਕਦੇ ਇਸ ਚੀਜ਼ ਦੀ ਭੁੱਖ ਨਹੀਂ ਕਰਦਾ ਕਿ ਮੈਂ ਸਿਰਫ ਆਪਦੇ ਲਈ ਮੈਂ ਇਹਦੀ ਪੂਜਾ ਬਾਜੀ ਕਰਾਂ, ਮੈਂ ਆਪਦੇ ਲਈ ਇਹਦੀ ਚਾਪਲੂਸੀ ਕਰਾਂ, ਕਦੇ ਵੀ ਨਹੀਂ। ਪਰਮੇਸ਼ਵਰ ਦਾ ਦਾਸ ਸਭ ਨੂੰ ਇੱਕ ਨਜ਼ਰ ਨਾਲ ਦੇਖੂਗਾ। ਖੁਦਾ ਦੀ ਬਾਣੀ ਉੱਥੇ ਕਈਆਂ ਤੇ ਉਤਰੀ ਔਰ ਕਈ ਗਵਾਹੀਆਂ ਬਣੀਆਂ ਔਰ ਕਈ ਹੀਲ ਹੋਏ ਉੱਥੋਂ ਪਰਮੇਸ਼ਵਰ ਦੇ ਨਾਮ 'ਚ, ਕਈਆਂ ਨੂੰ ਛੁਟਕਾਰਾ ਮਿਲਿਆ। ਮੇਰੇ ਕੋਲੇ ਗਵਾਹੀਆਂ ਦੀ ਕੋਈ ਲਿਮਟ ਨਹੀਂ। ਇਸ ਟਾਈਮ ਵੀ ਦੋ ਹਜ਼ਾਰ ਗਵਾਹੀਆਂ ਹੋਣਗੀਆਂ, ਤਿੰਨ ਹਜ਼ਾਰ, ਜਿਹੜੀਆਂ ਲੋਕ ਸਿਰਫ ਇੱਕ ਸ਼ਰਮ ਕਰਕੇ ਦੇ ਨਹੀਂ ਰਹੇ। ਪਰ ਮੈਂ ਇਹਨਾਂ ਚੀਜ਼ਾਂ ਤੋਂ ਪਰੇ ਆ, ਕਿਉਂਕਿ ਮੈਂ ਖੁਦਾਵੰਦ ਨੂੰ ਕਿਹਾ, ਮੈਂ ਤੇਰੇ ਨਾਮ ਦੀ ਮਹਿਮਾ ਕਰਕੇ ਅੱਗੇ ਵਧਣ ਵਾਲਾ ਵਾਂ। ਲੋਕ ਤੇਰੇ ਨਾਲ ਵਫਾਦਾਰ ਹੁੰਦੇ ਨਹੀਂ ਹੁੰਦੇ, ਪਰਮੇਸ਼ਵਰ ਤੇਰਾ ਤੇ ਲੋਕਾਂ ਦਾ ਰੌਲਾ। ਮੇਰੇ ਖੁਦਾਵੰਦ ਖੁਦਾ, ਮੈਂ ਤੇਰੇ ਨਾਲ ਵਫਾਦਾਰ ਆ, ਇਹ ਮੈਂ ਜਾਣਦਾ ਵਾਂ। ਤੁਸੀਂ ਸਾਰੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਲ ਵਫਾਦਾਰ ਰੱਖੋ। ਕੋਈ ਬੇਟੀ ਆ ਜੀ, ਉਹ ਹੀਲ ਹੋ ਗਈ ਜੀ, ਉਹ ਐ ਹੋ ਗਈ, ਪਰ ਉਹ ਗਵਾਹੀ ਨਹੀਂ ਦੇ ਰਹੀ। ਕਿ ਤੁਸੀਂ ਵਫਾਦਾਰ ਹੋ? ਅਗਰ ਬੇਟੀ ਨੂੰ ਹੁਕਮ ਹੋਇਆ ਨਾ, ਤਾਂ ਖੁਦਾਵੰਦ ਖੁਦਾ ਉਹਨੂੰ ਵੀ ਅੱਗੇ ਲੈ ਕੇ ਆਉਣਗੇ। ਤੁਸੀਂ ਪ੍ਰੇਅਰ ਕਰੋ, ਤੁਸੀਂ ਹਰ ਇੱਕ ਲਈ ਪ੍ਰੇਅਰ ਕਰੋ। ਵਚਨ ਕੀ ਕਹਿੰਦਾ ਵਾ? ਅਗਰ ਤੂੰ ਬਿਮਾਰੀ ਤੋਂ ਸ਼ਿਫਾ ਨਹੀਂ ਨਾ ਪਾ ਰਿਹਾ, ਤਾਂ ਤੂੰ ਉਸ ਬਿਮਾਰੀ ਵਾਲੇ ਲੋਕਾਂ ਲਈ ਪ੍ਰੇਅਰ ਕਰ ਔਰ ਕਹਿ, ਖੁਦਾਵੰਦ ਖੁਦਾ, ਮੈਂ ਉਹਨਾਂ ਲੋਕਾਂ ਲਈ ਪ੍ਰੇਅਰ ਕਰੂੰਗਾ, ਪਰਮੇਸ਼ਵਰ ਮੈਂ ਉਹਨਾਂ ਦੀ ਚੰਗਿਆਈ ਦੀ ਪ੍ਰੇਅਰ ਕਰੂੰਗਾ। ਖੁਦਾਵੰਦ ਖੁਦਾ, ਪ੍ਰਭੂ ਯੀਸ਼ੂ ਜਦੋਂ ਕਰੂਸ ਤੇ ਚੜਾਏ ਗਏ ਤਾਂ ਖੁਦਾਵੰਦ ਖੁਦਾ ਨੇ ਕਿਸੇ ਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਸੀ। ਉਹਨਾਂ ਨੇ ਕੀ ਕਿਹਾ ਸੀ ਕਿ ਪਰਮੇਸ਼ਵਰ ਇਹਨਾਂ ਨੂੰ ਸ਼ਮਾ ਕਰ, ਕਿਉਂਕਿ ਇਹ ਕੁਝ ਵੀ ਨਹੀਂ ਜਾਣਦੇ ਕਿ ਇਹ ਕੀ ਕਰ ਰਹੇ ਆ। ਹਾਲੇਲੂਇਆ।
ਪਰਮੇਸ਼ਵਰ ਨੇ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਸਾਂਭ ਕੇ ਰੱਖਿਆ। ਆਪਾਂ ਸਾਰੇ ਗੋਡਿਆਂ ਤੇ ਆਪਣੇ ਘੁੱਟਨਿਆਂ ਦੇ ਬਲ ਆਵਾਂਗੇ। ਸਾਰੇ ਆਪਣੇ ਆਪਣੇ ਘੁੱਟਨਿਆਂ ਦੇ ਬਲ ਆਓ ਔਰ ਉਸ ਜੋ ਖੁਦਾ ਦੀ ਪ੍ਰੋਫੈਸੀ ਨਾਲ ਬੱਚਾ ਆਇਆ ਵਾ, ਜੋ ਪਰਮੇਸ਼ਵਰ ਦੀ ਬਾਣੀ ਨਾਲ ਬੱਚਾ ਆਇਆ, ਉਹਦੀ ਮੰਮਾ ਲਈ, ਉਹਦੇ ਲਈ ਆਪਾਂ ਪ੍ਰੇਅਰ ਕਰਾਂਗੇ ਸਾਰੇ ਜਣੇ ਪਰਮੇਸ਼ਵਰ ਦੇ, ਕਿਉਂਕਿ ਵਚਨ ਕਹਿੰਦਾ ਜਿਹੜਾ ਕਿਸੇ ਲਈ ਪ੍ਰੇਅਰ ਕਰਦਾ, ਕਿਸੇ ਲਈ ਦੁਆ ਕਰਦਾ, ਸਭ ਤੋਂ ਪਹਿਲਾਂ ਸ਼ਿਫਾ ਉਹੀ ਪਾਉਂਦਾ। ਹਾਲੇਲੂਇਆ। ਹੇ ਪਰਮੇਸ਼ਵਰ, ਅਸੀਂ ਤੇਰੇ ਨਾਮ ਦੇ ਵਿੱਚ ਉਹਨਾਂ ਹਜ਼ਾਰਾਂ ਲੱਖਾਂ ਕਰੋੜਾਂ
ਹੇ ਪਰਮੇਸ਼ਵਰ, ਅਸੀਂ ਤੇਰੇ ਨਾਮ ਦੇ ਵਿੱਚ ਉਹਨਾਂ ਹਜ਼ਾਰਾਂ ਲੱਖਾਂ ਕਰੋੜਾਂ ਭੈਣਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੇਰੇ ਨਾਮ ਦੇ ਵਿੱਚ, ਪ੍ਰਭੂ ਯਿਸੂ ਦੇ ਨਾਮ ਲਹੂ ਦੇ ਨਾਲ ਕਵਰ ਕਰਦੇ ਹਾਂ।
ਭੈਣਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੇਰੇ ਨਾਮ ਦੇ ਵਿੱਚ, ਪ੍ਰਭੂ ਯੀਸ਼ੂ ਦੇ ਨਾਮ 'ਚ ਲਹੂ ਦੇ ਨਾਲ ਕਵਰ ਕਰਦੇ ਹਾਂ। ਖੁਦਾਵੰਦ ਖੁਦਾ, ਜਿਨ੍ਹਾਂ ਨੂੰ ਗਰਭ ਦਾ ਫਲ ਯਹੋਵਾ ਪਰਮੇਸ਼ਰ ਵੱਲੋਂ ਮੁਬਾਰਕ ਹੋਇਆ ਵਾ, ਔਰ ਪਰਮੇਸ਼ਵਰ ਅਸੀਂ ਉਹਨਾਂ ਲਈ ਪ੍ਰੇਅਰ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਨੂੰ ਗਰਭ ਦਾ ਫਲ ਹਜੇ ਨਹੀਂ ਮਿਲਿਆ।
ਖੁਦਾਵੰਦ ਖੁਦਾ, ਜਿਨ੍ਹਾਂ ਨੂੰ ਗਰਭ ਦਾ ਫਲ ਯਹੋਵਾ ਪਰਮੇਸ਼ਵਰ ਵੱਲੋਂ ਮੁਬਾਰਕ ਹੋਇਆ, ਪ੍ਰੇਅਰ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਨੂੰ ਅਜੇ ਨਹੀਂ ਮਿਲਿਆ।
ਹੇ ਪਰਮੇਸ਼ਵਰ, ਹੇ ਖੁਦਾਵੰਦ ਖੁਦਾ, ਹੇ ਇਸਹਾਕ ਦੇ ਖੁਦਾ, ਹੇ ਅਬਰਾਹਮ ਦੇ ਖੁਦਾ, ਹੇ ਮੂਸਾ ਦੇ ਖੁਦਾ, ਤੂੰ ਕਿਰਪਾ ਕਰ ਔਰ ਜਿਨ੍ਹਾਂ ਭੈਣਾਂ ਨੂੰ ਔਰ ਜਿਨ੍ਹਾਂ ਬੇਟੀਆਂ ਨੂੰ ਗਰਭ ਦਾ ਫਲ ਹਲੇ ਨਹੀਂ ਮਿਲਿਆ, ਉਹਨਾਂ ਨੂੰ ਇਸ ਪ੍ਰਾਰਥਨਾ ਤੋਂ ਬਾਅਦ ਗਰਭ ਦਾ ਫਲ ਮਿਲੇ, ਜੋ ਪਰਮੇਸ਼ਵਰ ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਵੱਲੋਂ ਮੁਬਾਰਕ ਹੋਵੇ, ਕਿਉਂਕਿ ਅਸੀਂ ਜਾਣਦੇ ਹਾਂ, ਵਚਨ ਵਿੱਚ ਲਿਖਿਆ ਹੈ, ਵਚਨ ਵਿੱਚ ਪੜ੍ਹਿਆ ਹੈ ਕਿ ਗਰਭ ਦਾ ਫਲ ਯਹੋਵਾ ਪਰਮੇਸ਼ਵਰ ਵੱਲੋਂ ਮੁਬਾਰਕ ਹੋਵੇ।
ਹੇ ਪਰਮੇਸ਼ਵਰ, ਹੇ ਖੁਦਾਵੰਦ ਖੁਦਾ, ਹੇ ਇਸਹਾਕ ਦੇ ਖੁਦਾ, ਹੇ ਅਬਰਾਹਮ ਦੇ ਹੇ ਮੂਸਾ ਦੇ ਖੁਦਾ, ਤੂੰ ਕਿਰਪਾ ਕਰ ਔਰ ਜਿਨ੍ਹਾਂ ਭੈਣਾਂ ਨੂੰ ਔਰ ਜਿਨ੍ਹਾਂ ਬੇਟੀਆਂ ਨੂੰ ਗਰਭ ਦਾ ਫਲ ਹਾਲੇ ਨਹੀਂ ਮਿਲਿਆ, ਉਹਨਾਂ ਨੂੰ ਇਸ ਪ੍ਰਾਰਥਨਾ ਤੋਂ ਬਾਅਦ ਗਰਭ ਦਾ ਫਲ ਮਿਲੇ, ਜੋ ਪਰਮੇਸ਼ਵਰ ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਮੁਬਾਰਕ ਹੋਵੇ, ਕਿਉਂਕਿ ਅਸੀਂ ਜਾਣਦੇ ਹਾਂ, ਵਚਨ ਵਿੱਚ ਲਿਖਿਆ ਹੈ, ਵਚਨ ਵਿੱਚ ਪੜ੍ਹਿਆ ਹੈ, ਗਰਭ ਦਾ ਫਲ ਯਹੋਵਾ ਪਰਮੇਸ਼ਰ ਵੱਲੋਂ ਮੁਬਾਰਕ ਹੋਵੇ।
ਗਰਭ ਦਾ ਫਲ ਯਹੋਵਾ ਪਰਮੇਸ਼ਵਰ ਵੱਲੋਂ ਮੁਬਾਰਕ ਹੋਵੇ।
ਗਰਭ ਦਾ ਫਲ ਯਹੋਵਾ ਪਰਮੇਸ਼ਰ ਵੱਲੋਂ ਮੁਬਾਰਕ ਹੋਵੇ।
ਗਰਭ ਦਾ ਫਲ ਯਹੋਵਾ ਪਰਮੇਸ਼ਵਰ ਵੱਲੋਂ ਮੁਬਾਰਕ ਹੋਵੇ।
ਗਰਭ ਦਾ ਫਲ ਯਹੋਵਾ ਪਰਮੇਸ਼ਰ ਵੱਲੋਂ ਮੁਬਾਰਕ ਹੋਵੇ।
ਹਾਲੇਲੂਇਆ, ਆਮੀਨ।
ਹਾਲੇਲੂਇਆ, ਆਮੀਨ।
ਹੇ ਪਰਮੇਸ਼ਵਰ, ਤੂੰ ਹਰ ਇੱਕ ਭੈਣ ਨੂੰ, ਹਰ ਇੱਕ ਬੇਟੀ ਨੂੰ ਸ਼ਰਮਿੰਦਗੀ ਚੋਂ ਬਾਹਰ ਕੱਢ, ਔਰ ਪਰਮੇਸ਼ਵਰ, ਤੂੰ ਉਹਨਾਂ ਨੂੰ ਪੁੱਤ ਦੀ ਦਾਤ, ਧੀ ਦੀ ਦਾਤ ਨਾਲ ਮੇਰੇ ਪਰਮੇਸ਼ਵਰ ਸ਼ਰਮਿੰਦਗੀ ਚੋਂ ਸਦਾ ਸਦਾ ਲਈ ਛੁਟਕਾਰਾ ਦੇ।
ਹੇ ਪਰਮੇਸ਼ਵਰ, ਤੂੰ ਹਰ ਇੱਕ ਭੈਣ ਨੂੰ, ਹਰ ਇੱਕ ਬੇਟੀ ਨੂੰ ਸ਼ਰਮਿੰਦਗੀ ਚੋਂ ਬਾਹਰ ਕੱਢ, ਔਰ ਪਰਮੇਸ਼ਵਰ, ਤੂੰ ਉਹਨਾਂ ਨੂੰ ਪੁੱਤ ਦੀ ਦਾਤ, ਧੀ ਦੀ ਦਾਤ ਨਾਲ ਮੇਰੇ ਪਰਮੇਸ਼ਵਰ ਸ਼ਰਮਿੰਦਗੀ ਚੋਂ ਸਦਾ ਸਦਾ ਲਈ ਛੁਟਕਾਰਾ ਦੇ।
ਆਮੀਨ, ਆਮੀਨ, ਹਾਲੇਲੂਇਆ।
ਆਮੀਨ, ਆਮੀਨ।
ਇੱਕ ਵਾਰੀ ਤਾਰੀਫ ਕਰ ਦਿਓ ਪਰਮੇਸ਼ਵਰ ਦੀ।